ਜਾਤ ਆਧਾਰਿਤ ਭਲਾਈ ਬੋਰਡ ਬਣਾਉਣ ਦੇ ਫੈਸਲੇ ਦੀ ਗੱਲ ਸਾਹਮਣੇ ਆ ਰਹੀ ਹੈ ਜੀ। ਬਿਲਕੁਲ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੱਖ-ਵੱਖ ਜਾਤੀਆਂ ਤੇ ਭਾਈਚਾਰਿਆਂ ਨੂੰ ਖੁਸ਼ ਕਰਨ ਦੇ ਲਈ ਨਵੇਂ ਭਲਾਈ ਬੋਰਡ ਬਣਾਉਣ ਦਾ ਫੈਸਲਾ ਕੀਤਾ ਹੈ ਤੇ ਕਈ ਪੁਰਾਣੇ ਬੋਰਡ ਵੀ ਸੁਰਜੀਤ ਕੀਤੇ ਜਾਣਗੇ। ਅਕਾਲੀ ਭਾਜਪਾ ਸਰਕਾਰ ਸਮੇਂ ਵੀ ਭਲਾਈ ਬੋਰਡ ਹੋਂਦ ਦੇ ਵਿੱਚ ਆਏ ਸਨ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਦੇ ਸਮਾਜਿਕ ਨਿਆਂ, ਸ਼ਕਤੀਕਰਨ ਤੇ ਘੱਟ ਗਿਣਤੀ ਵਿਭਾਗ ਵੱਲੋਂ ਪਿਛਲੇ ਹਫ਼ਤੇ ਕਰੀਬ ਇੱਕੀ ਬੋਰਡ ਬਣਾਏ ਜਾਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇਹਨਾਂ ਦੇ ਵਿੱਚ ਕਾਫੀ ਬੋਰਡ ਪਹਿਲਾਂ ਵੀ ਬਣੇ ਸਨ। ਸਰਕਾਰ ਇਸ ਕਦਮ ਰਾਹੀਂ ਵੱਖ-ਵੱਖ ਜਾਤੀਆਂ ਤੇ ਭਾਈਚਾਰਿਆਂ ਦੇ ਕਰੀਬ ਪੌਣੇ ਤਿੰਨ ਸੌ ਆਗੂਆਂ ਨੂੰ ਐਡਜਸਟ ਹੁਣ ਕਰ ਰਹੀ ਹੈ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਸੁਨਿਆਰਿਆਂ, ਅਰੋੜਾ ਖੱਤਰੀਆਂ, ਸੂਫੀ ਸੰਤ ਸਮਾਜ ਲਈ ਨਵੇਂ ਬੋਰਡ ਬਣਨ ਦੀ, ਤੇ ਜਾਰੀ ਨੋਟੀਫਿਕੇਸ਼ਨ ਅਨੁਸਾਰ ਕੰਬੋਜ, ਬਾਜ਼ੀਗਰ ਤੇ ਟੱਪਰੀਵਾਸ ਬ੍ਰਾਹਮਣ, ਦਲਿਤ, ਰਾਏ ਸਿੱਖ, ਰਾਜਪੂਤ, ਵਿਮੁਕਤ ਜਾਤੀ, ਪ੍ਰਜਾਪਤ ਸਮਾਜ, ਸੈਣੀ, ਰਾਮਗੜੀਆ, ਅਗਰਵਾਲ, ਗੁੱਜਰ, ਬੈਰਾਗੀ, ਸੈਣੀ, ਮੁਸਲਮਾਨ, ਪ੍ਰਵਾਸੀ, ਕਨੌਜੀਆ ਤੇ ਮਸੀਹ ਭਾਈਚਾਰੇ ਦਾ ਬੋਰਡ ਵੀ ਬਣਨ ਜਾ ਰਿਹਾ। ਨਾਲ ਦੀ ਨਾਲ ਹਾਕਮ ਧਿਰ ਨੇ ਇਹਨਾਂ ਬੋਰਡਾਂ ਦੇ ਚੇਅਰਮੈਨਾਂ ਤੇ ਹੋਰਨਾਂ ਅਹੁਦੇਦਾਰਾਂ ਦੀ ਨਿਯੁਕਤੀ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਹੈ। ਹਰੇਕ ਬੋਰਡ ਦੇ ਵਿੱਚ ਦਸ ਮੈਂਬਰ ਤੇ ਨਾਲ ਦੀ ਨਾਲ ਤੇਰਾਂ ਅਹੁਦੇਦਾਰ ਹੋਣਗੇ, ਜਿਨ੍ਹਾਂ ਦੇ ਵਿੱਚ ਚੇਅਰਪਰਸਨ, ਸੀਨੀਅਰ ਵਾਈਸ ਚੇਅਰਪਰਸਨ ਤੇ ਵਾਈਸ ਚੇਅਰਪਰਸਨ ਵੀ ਸ਼ਾਮਲ ਹੋਵੇਗਾ। ਇਹ ਬੋਰਡ ਹੁਣ ਆਪੋ ਆਪਣੇ ਭਾਈਚਾਰੇ ਦੀਆਂ ਲੋੜਾਂ ਤੇ ਮੁਸ਼ਕਲਾਂ ਦੀ ਸ਼ਨਾਖਤ ਕਰਨਗੇ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਭਾਈਚਾਰੇ ਦੀ ਭਲਾਈ ਲਈ ਨੀਤੀਆਂ ਬਣਾ ਕੇ ਉਹਨਾਂ ਨੂੰ ਲਾਗੂ ਵੀ ਕਰ ਸਕੇ। ਤੇ ਹੁਣ ਯਾਦ ਰਹਿਣਾ ਚਾਹੀਦਾ ਹੈ ਕਿ ਜਦੋਂ ਅਕਾਲੀ ਭਾਜਪਾ ਸਰਕਾਰ ਸਮੇਂ ਵੱਡੀ ਗਿਣਤੀ ਬੋਰਡ ਬਣੇ ਸਨ ਤੇ ਉਸ ਵੇਲੇ ਕਈ ਬੋਰਡਾਂ ਵੱਲੋਂ ਦਫ਼ਤਰ ਵੀ ਨਹੀਂ ਸਨ ਤੇ ਇੱਕ ਇੱਕ ਕਮਰੇ ਦੇ ਵਿੱਚ ਦੋ ਦੋ ਦਫ਼ਤਰ ਵੀ ਚੱਲ ਰਹੇ ਸਨ। ਹੁਣ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਾਈਚਾਰਿਆਂ ਤੇ ਸਰਕਾਰ ਦਰਮਿਆਨ ਕੜੀ ਵਜੋਂ ਕੰਮ ਕਰਨਗੇ ਬੋਰਡ। ਇਹ ਬੋਰਡ ਵੱਖ-ਵੱਖ ਭਾਈਚਾਰਿਆਂ ਤੇ ਪੰਜਾਬ ਸਰਕਾਰ ਦਰਮਿਆਨ ਕੜੀ ਦੇ ਵਜੋਂ ਕੰਮ ਕਰਨਗੇ। ਇਹਨਾਂ ਬੋਰਡਾਂ ਦਾ ਕਾਰਜਕਾਲ ਦੋ ਸਾਲ ਦਾ ਹੋਵੇਗਾ ਤੇ ਇਹ ਬੋਰਡ ਆਪੋ ਆਪਣੇ ਭਾਈਚਾਰਿਆਂ ਦੀ ਮਦਦ ਲਈ ਸਰਕਾਰ ਨੂੰ ਮੰਗਾਂ ਤੇ ਮੁਸ਼ਕਿਲਾਂ ਬਾਰੇ ਵੀ ਦੱਸ ਸਕਣਗੇ। ਬੋਰਡ ਦੇ ਚੇਅਰਪਰਸਨ ਤੇ ਸੀਨੀਅਰ ਵਾਈਸ ਚੇਅਰਪਰਸਨ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਮਹੀਨਾ ਮਿਲੇਗਾ। ਔਰ ਜਦੋਂ ਅਸੀਂ ਮੈਂਬਰਾਂ ਦੀ ਗੱਲ ਕਰਦੇ ਤੇ ਔਰ ਮੈਂਬਰਾਂ ਨੂੰ ਮੀਟਿੰਗਾਂ ਵਿੱਚ ਹਿੱਸਾ ਲੈਣ ਮੌਕੇ ਪ੍ਰਤੀ ਮੀਟਿੰਗ ਮਾਣ ਭੱਤਾ ਵੀ ਮਿਲੇਗਾ। ਇਹਨਾਂ ਬੋਰਡ ਦੀਆਂ ਮੀਟਿੰਗਾਂ ਮੋਹਾਲੀ ਜਾਂ ਫਿਰ ਚੰਡੀਗੜ੍ਹ ਦੇ ਵਿੱਚ ਹੋਣਗੀਆਂ। ਹਾਲੇ ਪਤਾ ਨਹੀਂ ਲੱਗ ਸਕਿਆ ਕਿ ਇਹਨਾਂ ਬੋਰਡ ਦੇ ਚੇਅਰਪਰਸਨ ਤੇ ਹੋਰਨਾਂ ਅਹੁਦੇਦਾਰਾਂ ਲਈ ਦਫ਼ਤਰ ਕਿੱਥੇ ਅਲਾਟ ਕੀਤੇ ਜਾਣਗੇ, ਲੇਕਿਨ ਇੱਕ ਖਾਸ ਉਪਰਾਲਾ ਹੈ ਜਿਸ ਦੇ ਤਹਿਤ ਕਿ ਇਹ ਬੋਰਡ ਜਿਹੜੇ ਨੇ ਉਹ ਸਥਾਪਿਤ ਕੀਤੇ ਗਏ ਨੇ ਤਾਂ ਕਿ ਜਿਹੜੀਆਂ ਕਾਰਗੁਜ਼ਾਰੀਆਂ ਨੇ ਉਹਨਾਂ ਨੂੰ ਚੰਗੇ ਤਰੀਕੇ ਨੇਪਰੇ ਚਾੜਿਆ ਜਾ ਸਕੇ।